देखा है ये कौन सा केमिकल इसको कल- कलर बना के?
ਉਸ ਜ਼ਹਿਰ ਦੀ ਪਰਖ ਕਿਵੇਂ ਕਰਨੀ ਹੈ, ਅਸੀਂ ਤੁਹਾਨੂੰ ਉਸ ਚੀਜ਼ ਦੀ ਦੱਸ ਰਹੇ ਹਾਂ। ਪਾਣੀ ਆ ਰਿਹਾ ਜੀ ਬਿਲਕੁਲ। ਹੁਣ ਅਸੀਂ ਉਹ ਮਤੀਰਾ ਕੱਢਦੇ ਹਾਂ ਜਿਹਦੇ ਵਿੱਚ ਇੰਜੈਕਸ਼ਨ ਲੱਗੇ।
ਤੋਂ ਬਚੀਏ, ਸਾਡੇ ਬੱਚੇ ਬਚ ਜਾਣ, ਕਿਉਂਕਿ ਗਰਮੀ ਦੇ ਕਾਰਨ ਅੱਜ ਹਰ ਆਦਮੀ ਤਰਬੂਜ ਤੇ ਖਰਬੂਜੇ ਨੂੰ ਪ੍ਰੈਫਰ ਕਰਦਾ ਹੈ।
ਦੋਸਤੋ, ਸਭ ਤੋਂ ਪਹਿਲਾਂ ਤਾਂ ਸਾਡੀ ਇਹ ਬੇਨਤੀ ਹੈ ਜੀ ਵੀ ਇਸ ਵੀਡੀਓ ਨੂੰ ਜਿੰਨਾ ਹੋ ਸਕਦਾ ਉਨਾ ਸ਼ੇਅਰ ਕਰ ਦਿਓ, ਹਰ ਇੱਕ ਘਰ ਤੱਕ ਇਹ ਪੰਜਾਬ ਦੇ ਵਿੱਚ ਪਹੁੰਚ ਜੇ। ਵੈਸੇ ਤਾਂ ਹੋਰ ਵੀ ਸਾਡੇ ਭਰਾਵਾਂ ਨੇ ਕਈਆਂ ਨੇ ਇਸ ਬਾਰੇ ਵੀਡੀਓ ਜੋ ਅਸੀਂ ਪਾ ਰਹੇ ਹਾਂ ਇਸ ਬਾਰੇ ਅਵੇਅਰਨੈਸ ਦਿੱਤੀ ਹੋਈ ਹੈ, ਪਰ ਅਸੀਂ ਜੋ ਜਾਣਕਾਰੀ ਸਾਨੂੰ ਮਿਲੀ ਹੈ ਅਸੀਂ ਤੁਹਾਡੇ ਤੱਕ ਉਹ ਪਹੁੰਚਾਉਣਾ ਚਾਹੁੰਦੇ ਹਾਂ। ਜਿਵੇਂ ਕਿ ਸਾਨੂੰ ਪਤਾ ਹੈ ਗਰਮੀ ਬਹੁਤ ਪੈ ਰਹੀ ਹੈ, ਗਰਮੀ ਦੇ ਵਿੱਚ ਸਾਡਾ ਜਿਹਨੂੰ ਅਸੀਂ ਤਰਬੂਜ ਬੋਲਦੇ ਹਾਂ, ਅਸੀਂ ਖੁਸ਼ ਹੋ ਕੇ ਖਾਂਦੇ ਹਾਂ, ਬੜੇ ਖੁਸ਼ ਹੋ ਕੇ ਖਾਂਦੇ ਹਾਂ। ਸਾਡੇ ਬੱਚੇ, ਸਾਡੇ ਫੈਮਿਲੀ ਵਾਲੇ ਜਾਂ ਕੋਈ ਸਾਡੇ ਗੈਸਟ ਆ ਜਾਂਦਾ, ਇੱਥੋਂ ਤੱਕ ਅਸੀਂ ਉਹਨੂੰ ਕੱਟ ਕੇ ਉਹਨਾਂ ਦੇ ਮੂਹਰੇ ਪਰੋਸਦੇ ਹਾਂ। ਪਰ ਕੁਝ ਲਾਲਚੀ ਲੋਕ ਜਿਹੜੇ ਹੈਗੇ ਨੇ, ਇਹਨਾਂ ਦੇ ਵਿੱਚ ਇੰਜੈਕਸ਼ਨ ਲਾ ਰਹੇ ਨੇ ਇਹਨੂੰ ਮਿੱਠਾ ਕਰਨ ਵਾਸਤੇ, ਲਾਲ ਰੱਤਾ ਕਰਨ ਵਾਸਤੇ, ਵੀ ਜੋ ਸਾਨੂੰ ਦੇਖਣ ਵਾਸਤੇ ਵੀ ਸੋਹਣਾ ਲੱਗੇ ਤੇ ਖਾਣ 'ਚ ਵੀ ਮਿੱਠਾ ਲੱਗੇ, ਜੋ ਕਿ ਬਹੁਤ ਵੱਡਾ ਜ਼ਹਿਰ ਹੈ। ਉਸ ਜ਼ਹਿਰ ਦੀ ਪਰਖ ਕਿਵੇਂ ਕਰਨੀ ਹੈ, ਅਸੀਂ ਤੁਹਾਨੂੰ ਉਸ ਚੀਜ਼ ਦੀ ਦੱਸ ਰਹੇ ਹਾਂ ਅੱਜ। ਤੁਹਾਨੂੰ ਸਾਰੀ ਵੀਡੀਓ ਤੁਸੀਂ ਧਿਆਨ ਨਾਲ ਦੇਖਿਓ ਔਰ ਸਾਰੇ ਭਰਾ ਮੇਰੇ ਵੀਰੇ ਸ਼ੇਅਰ ਕਰ ਦਿਓ ਇਸ ਵੀਡੀਓ ਨੂੰ ਜਿੰਨਾ ਹੋ ਸਕਦਾ ਹੈ, ਕਿਉਂਕਿ ਸਾਡੀ ਛੋਟੀ ਜਿਹੀ ਇੱਕ ਗੱਲ ਹੈ, ਇਹ ਛੋਟੀ ਜਿਹੀ ਪਰਖ ਹੈ ਤੇ ਕੋਈ ਖਰਚ ਨਹੀਂ ਆਉਂਦਾ ਇਸ ਪਰਖ ਕਰਨ ਤੇ। ਜੇ ਅਸੀਂ ਪਰਖ ਕਰਕੇ ਖਾਵਾਂਗੇ ਤਾਂ ਸ਼ਾਇਦ ਸਾਡਾ ਅਸੀਂ ਜ਼ਹਿਰ ਤੋਂ ਬਚ ਸਕੀਏ। ਹਾਂਜੀ, ਅਸੀਂ ਉਹ ਪਹਿਲਾ ਮਤੂਰਾ- ਮਤੀਰਾ ਜਿਹੜਾ ਹੈਗਾ ਕੱਟਣ ਲੱਗੇ ਹਾਂ। ਸਾਡਾ ਦੀਪਾ ਵੀਰ, ਇਹਨਾਂ ਨੇ ਵੀ ਸਾਨੂੰ ਸਹਿਯੋਗ ਕੀਤਾ, ਜੋ ਸਬਜ਼ੀ ਦਾ ਹੀ ਕੰਮ ਕਰਦੇ ਨੇ, ਬੜਾ ਸਾਨੂੰ ਸਹਿਯੋਗ ਹੈ। ਅਸੀਂ ਕੱਟ ਰਹੇ ਹਾਂ ਔਰ ਇਸ ਦੀ ਪਰਖ ਤੁਹਾਨੂੰ ਦੱਸ ਰਹੇ ਹਾਂ। ਕੱਟੋ ਜੀ ਇਹਨੂੰ। ਦੇਖੋ ਜੀ, ਇਹ ਅਸੀਂ ਕੱਟ ਲਿਆ। ਇਸ ਤੋਂ ਬਾਅਦ ਇਹਦੀ ਪਰਖ ਕੀ ਹੈ ਜੀ, ਉਹ ਕੱਟੋ ਜੀ। ਨਾਲ ਆਪਣਾ ਚੱਕੋ ਨੈਪਕਿਨ ਪੇਪਰ, ਚੌੜਾ ਕਰੋ ਇਹਨੂੰ, ਚੌੜਾ ਕਰ ਲਓ। ਇਹ ਨੈਪਕਿਨ ਪੇਪਰ ਇਹਦੇ ਉੱਤੇ ਲਗਾ ਕੇ ਦੇਖੋ ਜੀ, ਇਹਨੂੰ ਦਬਾ ਕੇ ਦੇਖੋ। ਦੇਖੋ, ਇਸ ਦੇ ਉੱਤੇ ਕੋਈ ਰੰਗ ਆ ਰਿਹਾ ਜੀ? ਨੈਪਕਿਨ ਪੇਪਰ ਸਾਫ਼ ਹੈ ਬਿਲਕੁਲ, ਇਹਦੇ ਉੱਤੇ ਪਾਣੀ ਆ ਰਿਹਾ ਜੀ ਬਿਲਕੁਲ। ਹੁਣ ਅਸੀਂ ਉਹ ਮਤੀਰਾ ਕੱਢਦੇ ਹਾਂ ਜਿਹਦੇ ਵਿੱਚ ਇੰਜੈਕਸ਼ਨ ਲੱਗੇ ਹੋਏ ਨੇ ਜੀ। ਆ ਕੱਟਿਓ ਦੂਸਰਾ ਜੀ, ਦੂਸਰਾ ਕੱਟੋ ਜੀ। ਹੁਣ ਅਸੀਂ ਉਹ ਕੱਟ ਕੇ ਦੇਖ ਰਹੇ ਹਾਂ ਜੀ। ਦੇਖੋ ਜੀ, ਇਹ ਲਾਲ ਹੈ ਬਿਲਕੁਲ ਔਰ ਨੈਪਕਿਨ ਪੇਪਰ ਲਾਓ ਜੀ ਇਹਦੇ ਉੱਤੇ। ਦੇਖੋ ਦੋਸਤੋ, ਇਸ ਦੇ ਉੱਤੇ ਇਸ ਦੇ ਵਿੱਚ ਇੰਜੈਕਸ਼ਨ ਲੱਗੇ ਹੋਏ ਨੇ ਤੇ ਨੈਪਕਿਨ ਪੇਪਰ ਜਿਹੜਾ ਬਿਲਕੁਲ ਰੈੱਡ ਹੋ ਚੁੱਕਿਆ ਜੀ। ਦੁਬਾਰਾ ਕਰੋ ਜੀ, ਇਹ ਦੂਸਰੇ ਤੇ ਲਾਓ ਨੈਪਕਿਨ, ਇੱਥੇ ਸਾਈਡ ਤੇ ਰੱਖ ਦਿਓ, ਇੱਕ ਰੱਖ ਦਿਓ। ਜਿਹੜਾ ਜਿਹਦੇ ਇੰਜੈਕਸ਼ਨ ਨਹੀਂ ਲੱਗੇ ਉਸ ਤੇ ਲਗਾਓ ਜੀ।
ਚੰਗੀ ਤਰ੍ਹਾਂ ਲਗਾਓ ਜੀ ਇਸ ਨੂੰ, ਇਹਦੇ ਬਰਾਬਰ ਰੱਖੋ ਜੀ। ਦੇਖੋ ਦੋਸਤੋ, ਤੁਸੀਂ ਜਿਹੜਾ ਜਿਹਦੇ ਇੰਜੈਕਸ਼ਨ ਨਹੀਂ ਲੱਗੇ ਉਸ ਤੇ ਸਿਰਫ ਪਾਣੀ ਹੈ, ਔਰ ਜਿਹਤੇ ਇੰਜੈਕਸ਼ਨ ਲੱਗਿਆ ਹੋਇਆ ਜੀ ਉਸ ਦਾ ਰੰਗ ਫਿਰ ਫਿਰ ਤੋਂ ਦਿਖਾਓ ਜੀ ਕਿ ਨੈਪਕਿਨ ਪੇਪਰ ਹੋਰ ਚੱਕੋ ਸਾਫ਼ ਉੱਥੋਂ। ਇਹ ਤੁਸੀਂ ਦੇਖੋ, ਇਹ ਰੈੱਡ ਵੀ ਹੈ ਪੂਰੀ ਤਰ੍ਹਾਂ, ਇਸ ਦੇ ਮੁਕਾਬਲੇ ਇਹ ਜ਼ਿਆਦਾ ਰੈੱਡ ਹੈਗਾ ਜੀ। ਲਗਾਓ ਜੀ। ਦੋਸਤੋ, ਵੀਡੀਓ ਵੱਧੋ ਵੱਧ ਸ਼ੇਅਰ ਕਰੋ। ਇਹ ਦੇਖੋ ਜੀ, ਹੋਰ ਲਗਾਓ ਜੀ ਇਹ ਤੋਂ। ਇਹ ਸਾਰੇ ਨੈਪਕਿਨ, ਇਹ ਆਉਂਦਾ ਰੰਗ ਨੈਪਕਿਨ ਪੇਪਰ ਤੇ ਹੈ ਜੀ, ਦੂਸਰੇ ਪੇਪਰ ਤੇ ਨਹੀਂ ਆਉਂਦਾ ਇਹ। ਚਾਹੇ ਤੁਸੀਂ ਕਾਟਨ ਲੈ ਲਓ, ਚਾਹੇ ਨੈਪਕਿਨ ਪੇਪਰ ਲੈ ਲਓ। ਇਹ ਦੇਖੋ ਜੀ ਕਿੰਨਾ ਰੰਗ ਆ ਰਿਹਾ ਹੈ। ਦੋਸਤੋ, ਇਹ ਵੀਡੀਓ ਵੱਧੋ ਵੱਧ ਸ਼ੇਅਰ ਕਰੋ ਤਾਂ ਜੋ ਅਸੀਂ ਜ਼ਹਿਰੀਲੀ ਚੀਜ਼ ਤੋਂ ਬਚ ਸਕੀਏ ਔਰ ਸਾਫ਼ ਸੁਥਰੀ ਚੀਜ਼ ਅਸੀਂ ਖਾ ਸਕੀਏ।
ਸਾਡੇ ਬਹੁਤ ਹੀ ਸਮਾਜ ਸੇਵੀ, ਜਿਹਨੂੰ ਅਸੀਂ ਪਿਆਰ ਨਾਲ ਕਾਕਾ ਉੱਪਰ ਵੀ ਕਹਿੰਦੇ ਆ, ਇਹ ਅੱਜ ਸਮਾਜ ਦੇ ਵਿੱਚ ਜਿਹੜਾ ਕੁਝ ਗਲਤ ਵਿਚਰ ਰਿਹਾ ਉਹਨੂੰ ਸਾਹਮਣੇ ਲਿਆਉਣ ਦੀ ਕੋਸ਼ਿਸ਼ ਕਰਦੇ ਨੇ। ਉਸੇ ਕੋਸ਼ਿਸ਼ ਦੇ ਦੌਰਾਨ ਇਹਨਾਂ ਨੇ ਅੱਜ ਇੱਕ ਤਰਬੂਜ ਦੇ ਬਾਰੇ ਜਾਣਕਾਰੀ ਹਾਸਲ ਕੀਤੀ ਹੈ, ਮੈਨੂੰ ਵੀ ਦਿਖਾਇਆ। ਮੈਂ ਵੀ ਉਹਨਾਂ ਦੇ ਇਸ ਗੱਲ ਨਾਲ ਸਹਿਮਤ ਹਾਂ ਕਿ ਦੋ ਜਿਹੜਾ ਤਰਬੂਜ ਨੂੰ ਕੱਟ ਕੇ ਵਿੱਚੋਂ ਲਾਲ ਨਿਕਲਦਾ ਤੇ ਨੈਪਕਿਨ ਦੇ ਨਾਲ ਆਪਾਂ ਉਸ ਨੂੰ ਉਹਦੇ ਉੱਤੇ ਪੂੰਝੀਏ ਜਾਂ ਉਹਦੇ ਉੱਤੇ ਰੱਖੀਏ ਤੇ ਉੱਤੇ ਲਾਲ ਰੰਗ ਹੈ, ਇਹਦਾ ਮਤਲਬ ਉਹ ਜਾਂ ਇੰਜੈਕਸ਼ਨ ਲੱਗਿਆ ਹੋਇਆ ਹੈ ਜਾਂ ਕੋਈ ਕੁਝ ਵੀ ਹੈ ਜਿਹਦੇ ਨਾਲ ਕਿ ਉਹਦਾ ਰੰਗ ਲਾਲ ਕੀਤਾ ਗਿਆ। ਜਿਹੜਾ ਨੈਚੁਰਲੀ ਪੱਕਿਆ ਹੋਇਆ ਉਹਦਾ ਰੰਗ ਇੰਨਾ ਲਾਲ ਨਹੀਂ ਹੋਊਗਾ, ਉਹ ਥੋੜਾ ਹਲਕਾ ਰੰਗ ਹੋਊਗਾ। ਤੇ ਉਹਦੇ ਉੱਤੇ ਜਦੋਂ ਆਪਾਂ ਨੈਪਕਿਨ ਨਾਲ ਜਾਂ ਕਾਟਨ ਨਾਲ ਉਹਦੇ ਉੱਤੇ ਲਾ ਕੇ ਦੇਖਾਂਗੇ ਤਾਂ ਉਹਦੇ ਇਕੱਲਾ ਪਾਣੀ ਆਊਗਾ, ਉੱਤੇ ਲਾਲ ਰੰਗ ਨਹੀਂ ਆਊਗਾ। ਤੇ ਇਹ ਕੋ ਜਾਣਕਾਰੀ ਨੂੰ ਤੁਸੀਂ ਵੱਧ ਤੋਂ ਵੱਧ ਸ਼ੇਅਰ ਕਰੋ ਤਾਂ ਕਿ ਅਸੀਂ ਇਹ ਜ਼ਹਿਰ ਖਾਣ ਤੋਂ ਬਚੀਏ, ਸਾਡੇ ਬੱਚੇ ਬਚ ਜਾਣ, ਕਿਉਂਕਿ ਗਰਮੀ ਦੇ ਕਾਰਨ ਅੱਜ ਹਰ ਆਦਮੀ ਤਰਬੂਜ ਤੇ ਖਰਬੂਜੇ ਨੂੰ ਪ੍ਰੈਫਰ ਕਰਦਾ, ਇਹ ਮੰਨ ਕੇ ਚੱਲਦੇ ਆ ਕਿ ਇਹ ਠੰਡੇ ਨਾ।